ਸਿਕਾ ਜੀ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਲਾ ਗਰਦਾਸਪੁਰ ਤੇ ਨਰਾਵਾਲੀ ਪਿੰਡ ਜੋ ਕਿ ਆਪਣੇ ਕਲਨੌਰ ਤੋਂ ਗਰਦਾਸਪੁਰ ਤੇ ਗਰਦਾਸਪੁਰ ਤੋਂ ਜਿਹੜਾ ਕਰਨੌਰ ਲਿੰਕ ਤੇ ਸਥਿਤ ਇਹ ਬਿਲਣਾ ਚੱਲ ਰਿਹਾ ਹੈ ਸੋ ਮੈਂ ਕਰਨਾ ਮੈਂ ਨੂੰ ਕਹਾਂਗਾ ਵੀ ਇੱਕ ਵਾਰੀ ਜੜੀਆਂ ਨੇ ਗੋੜ ਬੰਦੀਆਂ ਤਸਵੀਰਾਂ ਜੋ ਵਿਖਾ ਦਿੱਤੀ ਜਾਣ ਸੋ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਗੋੜਾ ਪੂਰੀ ਤਰ੍ਹਾਂ ਦੇ ਨਾਲ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਬੜ ਰਿਹਾ ਹੈ ਸੋ ਸਰਦੀਆਂ ਦੇ ਮੌਸਮ ਦੇ ਵਿੱਚ ਗੋੜ ਦੀ ਜਿਹੜੀ ਖਪਤ ਆ ਬਿਲਕੁਲ ਜ਼ਿਆਦਾ ਜਿਹੜੀ ਵੱਧ ਜਾਂਦੀ ਆ ਤੋ ਕਈ ਵਾਰ ਜਿਹੜਾ ਮਤਲਬ ਖਾਣਾ ਖਾਣ ਤੋਂ ਬਾਅਦ ਵੀ ਜਿਹੜਾ ਲੋਕ ਇਸ ਨੂੰ ਜਿਹੜਾ ਖਾਂਦੇ ਨੇ ਤੇ ਕਈ ਵਾਰ ਕਈ ਜਿਹੜੀਆਂ ਮਤਲਬ ਚੀਜ਼ਾਂ ਜਿਹੜੀਆਂ ਇਸ ਦੇ ਨਾਲ ਇਸਤੇਮਾਲ ਹੁੰਦੀਆਂ ਖਾੜੂਗੀਆਂ ਤਾਂ ਚਲੋ ਵਾਦੀ-ਵਾਦੀ ਆ ਔਰ ਚੀਜ਼ਾਂ ਜਿਹੜੀਆਂ ਇਹ ਵਿੱਚ ਜਿਹੜਾ ਯੂਜ਼ ਕੀਤਾ ਜਾਂਦਾ ਤੋ ਸਾਡੇ ਨਾਲ ਇਸ ਗੁਰਦੇ ਜੋ ਮਾਲਕ ਨੇ ਜੋ ਇਸ ਨੂੰ ਸਾਰਾ ਬਣਾ ਰਹੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਸਸੀ ਗਾ ਜੀ ਸਸੀ ਗਾ ਜੀ ਕੀ ਪਾਜੀ ਆਪਰਾ ਨਾਮ ਮੇਰਾ ਠਾਕੁਰ ਰਜੇਸ਼ ਸਿੰਘ ਇਹ ਦੇਖੋ ਇਹ ਇਹ ਪਾਜੀ ਕਦੋਂ ਤੋਂ ਜਿਹੜਾ ਆਪਣੇ ਗੁਰਦਾ ਬਣਾ ਰਹੇ ਮੈਂ 3 ਸਾਲ ਤੋਂ ਸ਼ੁਰੂ ਕੀਤਾ ਮੈਂ ਫੋਪੇਲੇ ਫੌਜੀ ਸੀ ਫੌਜ ਤੋਂ ਬਾਅਦ ਵਿੱਚ ਆਣ ਕੇ ਤੇ ਆਪਣਾ ਸ਼ਿਮਟ ਦਾ ਕੰਮ ਖੋਲਿਆ ਇਹ ਫੌਜ ਤੋਂ ਬਾਅਦ ਕਿਵੇਂ ਮੰਨ ਦੇ ਵਿੱਚ ਆ ਪੀਏ ਗੁਰਦਾ ਹੀ ਜਿਹੜਾ ਕੰਮ ਕਰਦਾ ਮੰਨ ਦੇ ਵਿੱਚ ਮੈਂ ਆਇਆ ਮੈਂ ਭਈਆਂ ਬੂਈਆਂ ਕੋਲ ਗੁਰਦ ਲੈਂਦਾ ਸੀ ਤੇ ਗੁਰਦ ਲਿਆਉਣ ਤੋਂ ਪਹਿਲੇ ਉੱਥੇ ਵਿੱਚ ਮਲਾਫਟ ਕਰਦੇ ਸੀ ਮੁਕੀ ਮਲਾਫਟ ਹੁੰਦੀ ਆਦੀ ਮਲਾਫਟੋ ਕਦੀ ਜਦੋਂ ਗੋੜਲੇ ਵਾਲਾ ਰੱਖਣਾ ਸੀ ਉਹ ਗੋੜਨੋਂ ਵਿੱਚ ਉਹਦੇ ਵਿੱਚ ਗੋੜ ਠੀਕ ਨਹੀਂ ਹੁਣਾ ਵੀ ਯਾਨੀ ਕਿ ਖਰਾਬ ਹੋ ਜਾਣਾ ਉਹਦੇ ਵਿੱਚ ਚੀਨੀ ਪਉਂਦੇ ਸੀ ਚੀਨੀ ਹਾਂਜੀ ਉਸ ਤੋਂ ਬਾਅਦ ਕਦੀ ਕੋਈ ਨਾ ਕੋਈ ਕੈਮੀਕਲ ਪਉਂਦੇ ਹੀ ਕੋਈ ਜਿਵੇਂ ਹੁਣ ਮਤਲਬ ਚਾਹ ਬਣਦੀ ਹੈ ਜਾਂ ਕੋਈ ਚੀਜ਼ਾਂ ਬਣਦੀ ਉਹਨਾਂ ਦੇ ਵਿੱਚ ਪਉਂਦੇ ਆ ਸਾਰੀ ਇਹ ਗੋੜਨ ਦਾ ਜਿਹੜਾ ਰਿਜ਼ਲਟ ਆ ਮਿਲ ਜਾਂਦਾ ਜਾਂ ਤੇ ਚਾਹ ਖਰਾਬ ਹੋ ਜਾਂਦੀ ਆ ਤੇ ਜਾਂ ਜਦੋਂ ਹੋਰ ਵੀ ਕੋਈ ਚੀਜ਼ ਦੇ ਵਿੱਚ ਸੌਂਡ ਵਗੈਰਾ ਜਾਂ ਕਿਸੇ ਚੀਜ਼ ਦੇ ਵਿੱਚ ਇਸਤੇਮਾਲ ਕਰਦੇ ਆ ਉਹ ਮਤਲਬ ਮੈਨੂਫੈਕਚਰ ਹੋਈ ਦਾ ਖਰਾਬ ਹੋ ਜਾਂਦੀ ਆ ਉਹ ਕਿਵੇਂ ਦੇ ਦਸ ਉਹ ਘਰ ਆਉਂਦੇ ਨਹੀਂ ਤੇ ਉਹ ਇਦਾਂ ਇਸ ਤੇ ਗੁਰ ਰਹਿੰਦਾ ਨਹੀਂ ਉਹੀ ਮੇਰੇ ਕੋਲ ਜਿਹੜਾ ਗੁਰ ਲੈ ਕੇ ਜਾਂਦੇ ਨੇ ਉਹ ਘੱਟੋ ਘੱਟ 6-7 ਮਹੀਨੇ 9 ਮਹੀਨੇ ਤੱਕ ਕੱਢ ਜਾਂਦੇ ਨੇ ਹਾਂਜੀ ਇਹ ਮਤਲਬ ਕੱਲਾ ਜਿਹੜਾ ਗੁਰ ਸਪੈਸ਼ਲ ਭਲਾੜੇ ਦੇ ਜਾਂ ਕੋਈ ਪੀਸ ਵਗੈਰਾ ਵੀ ਨਹੀਂ ਆਹ ਦੇਖੋ ਪੇਸ਼ਿਆਂ ਵਾਲਾ ਪੂਰਾ ਹੁੰਦਾ ਦੂਜਾ ਬੂੜਾ ਨਹੀਂ ਹੋ ਰਿਹਾ ਜਿੱਦਾਂ ਕੋਈ ਆਪਣੇ ਆਕੇ ਵੀ ਅਸੀਂ ਉਹ ਬਣਾ ਦਈਏ ਸੁੰਡ ਵਾਲਾ ਗੁਰ ਬਣਾ ਦਈਏ ਉਹਨਾਂ ਨੇ ਕਿੰਨੇ ਵੀ ਤੁਸੀਂ ਆਪਣਾ ਸਮਾਨ ਲਾਇਓ ਵੀ ਜਿੰਨਾ ਆਪਣੇ ਆਪਣੇ ਵੀ ਖੁੱਲਾ ਸਮਾਨ ਪਾਣਗੇ ਜਿਹੜੇ ਵੇਚਣ ਵਾਲੇ ਆ ਉਹ ਕੀ ਕਰਦੇ ਨੇ ਉਹ ਥੋੜਾ ਸਮਾਨ ਪਾਉਂਦੇ ਨੇ ਤੇ ਇਹਸ਼ ਕਰਕੇ ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਮਾਨ ਲਾਇਓ ਨਹੀਂ ਜਿਵੇਂ ਜਿਹੜੀ ਅੱਜ ਦੀ ਡਿਮਾਂਡ ਹੈ ਕਈ ਜਿਹੜਾ ਸ਼ੌਂਕੀਆ ਤੌਰ ਤੇ ਸ਼ਹਿਰੀ ਲੋਕ ਖਾਂਦੇ ਨੇ ਉਹ ਕੀ ਚੀਜ਼ਾਂ ਮਤਲਬ ਲਿਆ ਪਾ ਸਕਦੇ ਨੇ ਵਿੱਚ ਕਿਹੜੇ ਕਿਹੜੇ ਚੀਜ਼ ਜਿਹੜੀ ਆ ਪਾਉਂਦੇ ਸਰ ਪਾ ਸਕਦੇ ਉਹਦੇ ਵਿੱਚ ਬਦਾਮ ਪਾ ਲੋ ਕਾਜੂ ਪਾ ਲੋ ਕਿਸ਼ਮਿਸ ਪਾ ਲੋ ਤੇ ਉਸ ਤੋਂ ਬਾਅਦ ਵਿੱਚ ਗਿੜੀ ਦਾ ਬੂੜਾ ਪਾ ਲੋ ਮੂੰਗਫਲੀ ਪਾ ਲੋ ਹਾਂਜੀ ਉਹ ਇਹ ਕਿੰਨਾ ਚਿਰ ਤੱਕ ਜਿਹੜਾ ਮਤਲਬ ਮੈਨੂਫੈਕਚਰ ਨਹੀਂ ਹੋ ਸਕਦਾ ਕਿੰਨਾ ਚਿਰ ਤੱਕ ਮਤਲਬ ਖਰਾਬ ਨਹੀਂ ਹੁੰਦਾ ਉਹਨੂੰ ਇਹਦੀ ਬਾਜੀ ਸਾਮ ਸੰਭਾਲ ਹੁੰਦੀ ਐ ਜਿੱਦਾਂ ਹੁਣ ਅਸੀਂ ਡੱਬੇ ਦੇ ਵਿੱਚ ਰੱਖ ਲਓ ਬੰਦ ਕਰਕੇ ਤੇ ਥੋੜਾ ਬੋੜਾ ਖਾਂਦੇ ਰਹੋ ਜਿੰਨਾ ਖਾਣਾ ਕੱਢਣਾ ਉਹਨਾਂ ਖਾਈ ਜਾਓ ਉਸ ਤੋਂ ਬਾਅਦ ਵਿੱਚ ਇਨੂੰ ਰੱਖੋ ਫਸੋਂ ਪਾਦ੍ਰੋਮੀਨ ਦਾ ਕੱਢੀ ਜਾਂਦਾ ਜਿਵੇਂ ਪਹਿਲਾਂ ਤਾਂ ਟਮਾਟਮਾ ਚੱਲਦਾ ਸੀ ਮਤਲਬ ਬਿਲਕੁਲ ਕਿਤੇ ਕਿਤੇ ਚੱਲਦਾ ਹੁਣ ਤੇ ਮਨ ਖਰਚ ਦੀ ਖਫਤ ਵੀ ਵੱਧ ਗਈ ਆ ਤੇ ਡਿਮਾਂਡ ਵੀ ਵੱਧ ਗਈ ਹੈ ਕਿਵੇਂ ਬਿਸਕੁਟ ਬਾਂਡੇ ਨੇ ਜਾਂ ਮਤਲਬ ਹੋਰ ਚੀਜ਼ਾਂ ਦੇ ਵਿੱਚ ਕਰੀ ਜਾਂਦਾ ਤੁਸੀਂ ਇਦਾਂ ਦਾ ਪ੍ਰੋਜੈਕਟ ਨਹੀਂ ਅਜੇ ਤੱਕ ਕੀਤੇ ਚੱਲ ਨਹੀਂ ਹਜੇ ਨਹੀਂ ਚੱਲੂਗੀ ਤਾਂ ਸਾਡਾ ਇਰਾਦਾ ਵੀ ਅੱਗੇ ਕਰਾਂਗੇ ਹੀ ਚੱਲੂਗਾ ਵੀ ਇਹ ਵੀ ਤੇ ਇਹ ਇਹਦਾ ਇਹ ਸਾਨੂੰ ਇਹ ਆ ਵੀ ਇਹਦੀ ਸਾਡੀ ਖਫਤ ਹੈ ਵੀ ਲੋਕੀ ਚੀਨੀ ਤੋਂ ਪਿੱਛੇ ਹਟ ਰਹੇ ਨੇ ਤਹ ਗੁਰਜ ਜੀ ਜੀ ਜਿਆਦਾ ਸੂਕਰ ਦੇ ਕਾਰਨ ਗੁਰ ਨੂੰ ਵੀ ਇਹ ਸੋਚਦੇ ਮੇਰੇ ਕੋ ਤੇ ਹੀ ਰਕਾਰਨ ਕਰਦੇ ਵੀ ਇਹ ਬਿਨਾ ਚੀਨੀ ਤੋਂ ਪਿਛਲੇ ਸਾਲ ਨਾਲ ਉਹ ਤੇ ਐਰ ਕਾ ਸਾਲ ਦੇ ਵਿੱਚ ਡਿਮਾਂਡ ਵਧਦੀ ਹੈ ਮੇਰੀ ਜਿਆਦਾ ਡਿਮਾਂਡ ਹੈ ਹਾਂਜੀ ਪਿਛਲੇ ਸਾਲ ਮਤਲਬ ਰੇਟ ਕਿਵੇਂ ਤਿਆਰ ਕਾ ਮਤਲਬ ਕਿਵੇਂ ਪਿਛਲੇ ਸਾਲ ਆਈ ਜਾਨਕਿਆ ਕੀ ਗੰਨੇ ਦਾ ਰੇਟ ਵਧ ਗਿਆ ਜੀ ਤਾਂ ਕਿ ਰੇਟ ਵੀ ਵਧਾ ਦਿੱਤਾ ਨੇ ਤੇ ਗੰਨਾ ਨੂੰ 380 90 ਮਿਲ ਜਾਂਦੇ ਆ ਕੀ ਗੰਨਾ 410 400 ਮਿਲ ਜਾਂਦਾ ਇਸ ਕਰਕੇ ਰੇਟ ਥੋੜਾ ਵਧਾ ਦਿੱਤਾ ਹੈ ਕੀ ਲੱਗਦਾ ਨਹੀਂ ਪਿਛਲੇ ਨਾਲੋਂ ਐਰਕਾ ਝਾੜ ਦੇ ਵਿੱਚ ਨਾ ਕੋਈ ਫਰਕ ਕੋਈ ਬਦਲਾਅ ਚ ਆਉਣੀ ਹੁੰਦਾ ਕੋਈ ਬਦਲਾਅ ਨਹੀਂ ਹੈ ਮਤਲਬ ਕਿ ਇਹ ਹੁੰਦਾ ਨੇ ਕਈ ਮਤਲਬ ਲੋਕਾਂ ਨੇ ਮਤਲਬ ਜਿਹੜਾ ਗੰਨਾ ਜਿਹੜਾ ਕਮਾਦਾ ਡੱਕੇ ਹੁੰਦੇ ਨੇ ਵੀ ਗਰਮੀਆਂ ਤੇ ਗਾੜੀ ਮੌਸਮ ਦੇ ਵਿੱਚ ਜਾ ਕੇ ਜਦੋਂ ਮੈਂ ਕੱਢਾਂਗੇ ਤੇ ਮਤਲਬ ਉਹ ਜਿਹੜੀ ਵਾਧ ਨਿਕਲਦੀ ਇਵੇਂ ਕਿਸੇ ਹਿਸਾਬ ਕਿ ਇਹ ਭਾਜੀ ਠੀਕ ਹੈ ਜਿਹੜਾ ਮੋੜਾ ਕਮਾਦਾ ਮੋੜੇ ਕਮਾਦ ਦੇ ਵਿੱਚ ਗੁਰ ਜਿਹੜਾ ਇਸ ਵੇਲੇ 18 ਕਿਲੋ ਨਿਕਲ ਜਾਂਦਾ ਹੈ ਕੋਈ ਇੱਕ ਕੁੰਡਲ 10 ਕਿਲੋ ਇਹ ਤੁਸੀਂ ਜਿਹੜਾ ਕਰ ਰਹੇ ਹੋ ਜਿਹੜਾ ਜੂਜ ਕਿੰਨੇ ਕਿੰਨਾ ਨੰਬਰ ਜਿਹੜਾ ਕਮਾਦਾ ਵੈਰਟੀ ਜੂਜ ਇਹ ਆਈ 85 ਵੀ ਲੈਣੇ ਆ 237 ਵੀ ਲੈਣੇ ਆ 18 ਕੁ ਮਾਦ ਦਾ ਵੀਰ ਨੇ 838 ਦਾ ਨਹੀਂ ਵੀਰ ਤੇ ਤਾਂ ਹੀ ਪਹਿਲੇ ਜਿਹਦੇ ਕੋਲੋਂ ਵੀਰ ਕੋਲ ਲੈਣਾ ਸੀ ਗੰਨਾ ਉਹਦੇ ਕੋਲ ਪਹਿਲੇ ਉਹਨੂੰ ਕਹਿੰਦਾ ਵੀ ਸਾਨੂੰ ਇੱਕ ਦੋ ਪੱਤੇ ਛਿਲਕੇ ਦੇ ਦੋ ਤਿੰਨ ਘੰਟਾ ਛਿਲਕੇ ਦੇ ਉਹਦਾ ਹੀ ਰਿਜ਼ਲਟ ਵੇਖੀਏ ਤੇ ਫੇਰ ਅਹੀ ਗੋੜ ਕੱਟਣੀ ਸਰ ਜ਼ਿਮੀਦਾਰੋਂ ਤੋਂ ਪਰਚੇਜ਼ ਕਰਦੇ ਕਿ ਆਪਣਾ ਵੀ ਕੁਝ ਲਾਇਆ ਨਹੀਂ ਮੈਂ ਆਪਣਾ ਵੀ ਲਾਇਆ ਤਾਂ ਕਿ ਲੱਗ ਮੇਰੇ ਕੋਲ ਆਪਣਾ ਵੀ ਹੈ ਤੇ ਬਾਕੀ ਜਿਮਿਦਾਰ ਕੋ ਪਰਚੇਜ ਘਟਨਾ ਜਿਮਿਦਾਰ ਨੂੰ ਆਪਣਾ ਪੂਰਾ ਮਾ ਡੇਟ ਦੇਣਾ ਤੇ ਇਹ ਹੁਣ ਜਿਹੜੀ ਇੱਥੇ ਕੋਈ ਮਤਲਬ ਕੈਮੀਕਲ ਦੀ ਜਾਂ ਕੋਈ ਮਤਲਬ ਐਂਗਲ ਦੀ ਲੋੜ ਦੀ ਕਿਸੇ ਦਾ ਛੋੜਾ ਪਾਉਂਦੇ ਆ ਬਾਕੀ ਕੋਈ ਕੈਮੀਕਲ ਉਹ ਵੀ ਮਤਲਬ ਜਿਹੜੀ ਥੋੜੀ ਬੋ ਸਫਾਈ ਵਾਸਤੇ ਹਾਂਜੀ ਸਫਾਈ ਵਾਸਤੇ ਤੇ ਕੀ ਮਤਲਬ ਇਹਦਾ ਭਰਾਈ ਜਿਹੜਾ ਕੀ ਮਤਲਬ ਰਹਿੰਦਾ ਭਰਾਈ ਹੀ 90 ਰੁਪਏ ਦੇਣ ਦੇ ਜੇ ਇਸਟਾ ਮਤਲਬ ਬਿਲਕੁਲ ਸੋਧ ਬਿਲਕੁਲ ਸੋਧ ਤੇ ਇਹ ਜੇ ਮਤਲਬ ਇਹਨੇ ਪ੍ਰੋਸੈਸ ਕਰਨਾ ਹੋਵੇ ਮਤਲਬ ਤੁਹਾਡੇ ਕੋ ਆਉਣਾ ਕਿ ਕਿਹੜਾ ਕਿਹੜਾ ਮਲ ਰੋਡ ਪੈਂਦਾ ਸਾਰੀ ਮਤਲਬ ਇਹ ਇਹ ਰੋਡ ਪੈਂਦਾ ਜੇ ਗੁਰ ਇਹ ਦੁਕਾਨਾਂ ਦਾ ਪਤਾ ਭੁੱਲਦੇ ਲੱਗ ਨਹੀਂ ਦੀ ਕਿ ਸਾਡੇ ਹਾਂ ਹਾਂ ਸੋ ਇਹ ਸਾਨੂੰ ਸਾਡੇ ਨਾਲ ਆਪਣੇ ਜਿਹੜੇ ਕਰ ਰਹੇ ਨੇ ਗੁਰੂ ਪ੍ਰਵੇਸ਼ ਕਰ ਰਹੇ ਨੇ ਸਾਰਾ ਬਣਾ ਰਹੇ ਨੇ ਓਨਰ ਉਹਨਾਂ ਨਾਲ ਗੱਲਬਾਤ ਕੀਤੀ ਸੋ ਇਹਨਾਂ ਵੱਲੋਂ ਦਾਵਾ ਕੀਤਾ ਜਾ ਰਿਹਾ ਕਿ ਇਸ ਦੇ ਵਿੱਚ ਗੋੜ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੈਮੀਕਲ ਨਹੀਂ ਜਿਹੜਾ ਇਸਤੇਮਾਲ ਕੀਤਾ ਜਾਂਦਾ ਜਿਹੜਾ ਬਾਹਰ ਮਾਰਕੀਟਾਂ ਦੇ ਵਿੱਚ ਜਾਂ ਭਈਏ ਜਾਂ ਹੋਰ ਜਿਹੜੇ ਲੋਕ ਬਣਾ ਰਹੇ ਨੇ ਉਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਕੈਮੀਕਲ ਜਿਹੜੇ ਯੂਜ਼ ਕੀਤੇ ਜਾ ਰਹੇ ਸੋ ਸਾਡਾ ਦਾਵਾ ਵਾ ਪੈਸੇ ਜਰੂਰ ਆਹੀ ਥੋੜੇ ਦੋ ਦੋ ਚਾਰ ਰੁਪਏ ਵੱਧ ਆਹੀ ਜਿਹੜਾ ਪਰਚੇਸ ਕਰਨ ਦੇ ਆ ਪਰ ਜਿਹੜਾ ਸਾਡੇ ਇਸ ਗੁਰ ਦੇ ਵਿੱਚ ਕੋਈ ਚਾਰਜ ਨਹੀਂ ਕਰ ਸਕਦਾ ਸੋ ਮੈਂ ਤੁਹਾਡਾ ਆਪਣਾ ਲਾਪਰੀ ਸਿੰਘ ਖੁਸ਼ੀਪੁਰ ਕੈਮਰਾਮੈਨ ਰਾਜਵੀਰ ਸਿੰਘ ਦੇ ਨਾਲ ਗਦਾਸਪੁਰ ਕਲਾਂ ਨਾਲ ਸਤਿ ਸ਼੍ਰੀ ਅਕਾਲ ਕੀ ਪਾਜੀ ਆਪਣਾ ਨੂੰ ਬਲਦੇਵ ਸਿੰਘ ਇਹ ਪਾਜੀ ਕਦੋਂ ਤੋਂ ਜਿਹੜਾ ਮਤਲਬ ਇਹ ਚਲਾ ਰਹੇ ਜਿਹੜਾ ਕੰਮ ਸੈਸ਼ਨ ਇਹ ਦੋ ਤਿੰਨ ਸਾਲ ਤੋਂ ਚਲਾ ਰਹੇ ਨੇ ਔਰ ਜੀ ਸਾਹਿਬ ਰਿਟਾਇਰਮੈਂਟ ਆਏ ਹਾਂ ਜੀ ਬਹੁਤ ਵਧੀਆ ਸ਼ੱਕਰ ਵੀ ਆ ਗੁੜ ਵੀ ਆ ਠੀਕ ਠੀਕ ਵਧੀਆ ਮਰਲਵੀ ਨੀਤਰਾ ਕੰਮ ਕਰਦੇ ਨੇ ਵਿੱਚ ਮਲਾਵਟ ਵਾਲੀ ਕੋਈ ਗੱਲ ਨਹੀਂ ਜਿਵੇਂ ਮਾਰਕਟ ਦੇ ਵਿੱਚ ਭਈਆਂ ਵਗਾਰ ਲਾਭ ਵਗਾਰ ਲਾਇਆ ਜਾਂਦਾ ਵੇਲਣਾ ਹਾਂਜੀ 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 ਉਹ ਤਾਂ ਸਰ ਕੱਚਾ ਹੀ ਉਹ ਤਾਂ 12 ਮਹੀਨੇ ਚਲਾਈ ਜਾਂਦੇ ਤੁਹਾਨੂੰ ਪਤਾ ਉਹ ਕੱਚਾ ਸਾਰਾ ਉਹ ਤੇ ਗੰਦਾ ਗੁੜ ਆਉਂਦੇ ਵੇਖੋ ਉਹਨਾਂ ਦਾ ਗੁੜ ਚਾਰ ਕਿਹੜੀ ਚੀਜ਼ ਦੀ ਜ਼ਿਆਦਾ ਮਲਾਵਟ ਕਰਨ ਦੇ ਨੇ ਉਹ ਕੈਮੀਕਲ ਬਹੁਤ ਆਉਂਦੇ ਨੇ ਜੀ ਖੰਡ ਬਹੁਤ ਪੈਣੀ ਹੈ ਖੰਡ ਤਾਂ ਜੀ ਬਹੁਤ ਖੰਡ ਪੈਣੀ ਹੋਰ ਕੈਮੀਕਲ ਬੜੇ ਬਹੁਤ ਜ਼ਿਆਦੀ ਜੇ ਕਿਸੇ ਕਸਟਮਰ ਨੇ ਪਛਾਣ ਕਰਨੀ ਹੋਵੇ ਕੀ ਮਤਲਬ ਇਹਦੀ ਜਿਹੜੀ ਪਛਾਣ ਕੀਤੀ ਜਾਉਂਦੀ ਹੈ ਜਾਨ ਸਰਦ ਹੁਣ ਤੇ ਤੈਨੂੰ ਪਤਾ ਵੀ ਅੱਜ ਕੱਲ ਪੜਾਈ ਦਾ ਜੋਗ ਹੈ ਜਿਹੜੇ ਅਫਸਰ ਸਾਹਿਬ ਉਹ ਕਰ ਸਕਦੇ ਪਛਾਣ ਸਾਨੂੰ ਤੇ ਬਹੁਤ ਘੱਟ ਆਉਂਦੀ ਹੈ ਹਾਂਜੀ ਹਾਂਜੀ ਉਹ ਕਰ ਸਕਦੇ ਹੋ ਮਿਲਾਵਟ ਹਰ ਇੱਕ ਚੀਜ਼ ਤਾਂ ਜਿਵੇਂ ਜਿਵੇਂ ਉਹ ਬਾਂਡਿਆ ਪੈਂਡਿਆ ਜਿਵੇਂ ਚਾਹ ਵਗੈਰਾ ਪਾਉਂਦੇ ਨੇ ਜਾਂ ਕੋਈ ਹੋਰ ਚੀਜ਼ ਚ ਪਾਉਂਦੇ ਨੇ ਉਸੇ ਟਾਈਮ ਜਿਹੜਾ ਵਾ ਖਰਾਬ ਹੋ ਜਾਂਦੀ ਮਤਲਬ ਹਾਂਜੀ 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 ਫੁੱਟ ਜਾਂਦੀ ਸਰ ਫੁੱਟ ਫੁੱਟ ਜਾਂਦੀ ਫੁੱਟ ਜਾਂਦੀ ਫੁੱਟ ਜਾਂਦੀ ਹਾਂਜੀ ਜਿਹੜਾ ਇਹ ਫੌਜੀ ਸਾਹਿਬ ਵੱਲੋਂ ਬਣਾਇਆ ਜਾਂਦਾ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਕਿਸੇ ਤਰ੍ਹਾਂ ਦੀ ਮਿਲਾਵਟ ਨਹੀਂ ਤੁਸੀਂ ਲਾਗੇ ਬਹਿ ਕੇ ਸਵੇਰ ਤੋਂ ਸ਼ਾਮ ਤੱਕ ਇੱ ਕਿਹ ਚੀਜ਼ ਦਾ ਜਿਆਦਾ ਤੇ ਪਰੂ ਨਾਲੋਂ ਤੇ ਐਰ ਕਨ ਨਾਲੋਂ ਕਿਵੇਂ ਰਿਸਪੌਂਸ ਮਿਲ ਰਿਹਾ ਮਤਲਬ ਬਹੁਤ ਵਧੀਆ ਸਰ ਅੱਗੇ ਨਾਲੋਂ ਜਿਆਦਾ ਮਿਲ ਰਿਹਾ ਆ ਇੱਕ ਬਾਬੇ ਦੀ ਮੇਰਾ ਬਹੁਤ ਸਾਰੇ ਪੈਸਮਰ ਤੁਹਾਡੇ ਸਾਹਮਣੇ ਆਉਣ ਡੇ ਆ ਤੁਹਾਡੇ ਸਾਹਮਣੇ ਗੱਡੀਆਂ ਰੋ ਰੋ ਜਾਣ ਡੀਆਂ ਮਤਲਬ ਲੋਕਾਂ ਦੀ ਮਤਲਬ ਗੁਰੂ ਨੂੰ ਲੈ ਕੇ ਨਵੀਂ ਤੋਂ ਨਵੀਂ ਡਿਮਾਂਡ ਆਉਂਦੀ ਕਿੰਨੀ ਜਿਆਦੀ ਡਿਮਾਂਡ ਕੀ ਆ ਰਹੀ ਡਿਮਾਂਡ ਇਹੋ ਹੀ ਸਾਰੇ ਗੁੜ ਦੀ ਵੀ ਵਧੀਆ ਹੋਣਾ ਚਾਹੀਦਾ ਕੋਈ ਮਾੜਾ ਨਹੀਂ ਹੋਣਾ ਚਾਹੀਦਾ ਕਿ ਕਿਉਂ ਜਿਆਦਾ ਮਤਲਬ ਸ਼ਹਿਰੀ ਲੋਕ ਆਏ ਤੇ ਜਾਂ ਉਹ ਮਲਕਾਨ ਦੇ ਬਿਸਕਟ ਵਗੈਰਾ ਟਾਈਪ ਬਣ ਜਾਂ ਕੋਈ ਹੋਰ ਮਲ ਮਾੜਾ ਉਹ ਸਰ ਬੜੇ ਪ੍ਰਕਾਰ ਦੀ ਜਿੱਦਾਂ ਆਪਾਂ ਡੱਬਿਆਂ ਦੇ ਵਿੱਚ ਤਿਆਰ ਕਰ ਕਰ ਵਧੀਆ ਪਿੱਛੇ ਤੋਂ ਅਸੀਂ ਰੱਖਦੇ ਆ ਨਾ ਆਪਾਂ ਦੋ ਤਿੰਨ ਹੁੰਦੇ ਰ ਉਹਨਾਂ ਡੱਬਿਆਂ ਦੇ ਵਿੱਚ ਪੀਸ ਕਟ-ਕਟ ਬਣਾਏ ਉਹ ਵੀ ਕਰ ਸਕਦੇ ਪਰ ਇਹਨਾਂ ਨੂੰ ਦੋ ਤਿੰਨ ਸਾਲ ਰਟਾਇਰਮੈਂਟ ਆਈ ਨੇ ਅਗਲੇ ਤੋਂ ਇਹਨਾਂ ਨੂੰ ਪ੍ਰੋਸੀਜਰ ਕਰ ਦੇਣਾ ਕਿ ਤੁਸੀਂ ਵੀ ਜਿਹੜੀਆਂ ਵੈਰਾਈਟੀਆਂ ਜਿਵੇਂ ਬਿਸਕਟ ਆਪਾਂ ਵੰਡੀਆਂ ਜਾਂ ਹੋਰ ਜਿਹੜੀ ਡਿਮਾਂਡ ਆਉਂਦੀ ਕਸਟਮਰ ਉਹ ਹਿਸ ਜਿੱਦਾਂ ਦੀ ਕਸਟਮਰ ਕਰੇਗਾ ਉਦਾਂ ਦੀ ਡਿਮਾਂਡ ਜਿੱਦਾਂ ਦੀ ਕਰਨਗੇ ਉਦਾਂ ਦੀ ਚੀਜ਼ ਤਿਆਰ ਕਰਕੇ ਦਵਾਂਗੇ ਮਤਲਬ ਇਕੱਠੇ ਕਿਹੜੇ ਲੋਕ ਨੇ ਮਤਲਬ ਨਹੀਂ ਪਰਚੇਸ ਮਤਲਬ ਇਹਦੇ ਸਮੇਂ ਦੇ ਹਿਸਾਬ ਨਾਲ ਚੱਲਦਾ ਕਿੰਨੇ ਚ ਮਤਲਬ ਟਾਈਮ ਚੱਲਦਾ ਮਤਲਬ ਇਹ ਕਿਦੋਂ ਤੋਂ ਮਨ ਸ਼ੁਰੂਆਤ ਹੁੰਦੀ ਹੈ ਤੇ ਕਿੰਨੇ ਦਿਨ ਤੱਕ ਚੱਲਦਾ ਹੈ ਜਿਹੜਾ ਪਿਛਾ ਰਿਜ਼ਲਟ ਹੈ ਹਾਂਜੀ ਸਰ ਹੁਣ ਤੁਹਾਨੂੰ ਪਤਾ ਪਿੱਛੋਂ ਇਹ ਹੋ ਗਿਆ ਨਵੰਬਰ ਤੋਂ ਲੈ ਕੇ ਸ਼ੁਰੂ ਹੋਇਆ ਹੁਣ ਤੁਹਾਨੂੰ ਪਤਾ ਦੋ ਤਿੰਨ ਮਹੀਨੇ ਚੱਲਣਾ ਹੈ ਜਿਆਦਾ ਦੋ ਤਿੰਨ ਮਹੀਨੇ ਹਾਂਜੀ ਹਾਂਜੀ ਉਹ ਤੋਂ ਬਾਅਦ ਜਦਾਂ ਮਤਲਬ ਕਸਟਮਰ ਲੈ ਜਾਂਦੇ ਕਿਹੜੇ ਮਤਲਬ ਇਕੱਠਾ ਕਰ ਲੈਂਦੇ ਸਟਾਕ ਕਰ ਲੈਂਦੇ ਉਹ ਪਰਵੇਜ਼ ਕਰ ਲੈਂਦੇ ਉਹ ਕਿੰਨਾ ਚਿਰ ਤੱਕ ਇਹਦੀ ਜਿਹੜੀ ਆ ਮਤਲਬ ਮੈਨੂਫੈਕਚਰਰ ਉਹ ਖਰਾਬ ਨਹੀਂ ਹੋ ਸਕਦਾ ਸਰ ਉਹ ਖਰਾਬ ਹੁੰਦਾ ਹੀ ਨਹੀਂ ਆ ਵਧੀਆ ਤਰੀਕੇ ਨਾਲ ਰੱਖਿਆ ਕਿ ਕਿਵੇਂ ਮਤਲਬ ਤਰੀਕਾ ਕੀ ਵਧੀਆ ਰੱਖੰਦਾ ਨੇ ਸਾਰਾ ਮਰੋ ਵੀ ਵਧੀਆ ਭਰਤਨ ਸਾਫ ਹੋਏ ਮਿੱਟੀ ਲਾਲ ਹੁੰਦੀਆਂ ਨੇ ਢੋਲੀਆਂ ਨੂੰ ਢੋਲੀਆਂ ਨੂੰ ਮਿੱਟੀ ਲਾਲ ਨਹੀਂ ਜਦਾਂ ਹਵਾ ਨਾ ਪਏ ਉਡਦੇ ਨੇ ਮਰੀਏ ਜਿਹੜਾ ਦਹਣੇ ਕੋ ਡਰਮੀ ਵਿੱਚ ਵਧੀਆ ਤਿਆਰ ਕਰਕੇ ਉਹ ਹੀ ਨਾ ਹੋ ਕਿਉਂਕਿ ਨਵੀਆਂ ਜਿਹੜੀਆਂ ਮਤਲਬ ਆਂਡੀਆਂ ਨੇ ਪੜੀਆਂ ਲਿਖੀਆਂ ਆਂਡੀਆਂ ਉਹਨੂੰ ਨਹੀਂ ਆ ਪੁਰਾਣੇ ਸਸ਼ਟਰੀ ਹਾਂ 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 ਨਹੀਂ ਪਤਾ ਲੱਗਦਾ ਪਰ ਪੁਰਾਣੀਆਂ ਜਿਹੜੀਆਂ ਬੀਬੀਆਂ ਹਨ ਉਹਨਾਂ ਨੂੰ ਹਰ ਪਰਾ ਪਤਾ ਹੈ ਪਤਾ ਹਨ ਅਗਲੀਆਂ ਬੀਬੀਆਂ ਨੂੰ ਪਤਾ ਹੀ ਨਹੀਂ ਹੈ ਕੰਨੇ ਦਾ ਹੀ ਨਹੀਂ ਪਤਾ ਤੇ ਤੁਸੀਂ ਗੁੜ ਦਾ ਸਾਂਭਣਾ ਕੀ ਹੈ ਇਹ ਜਿਹੜੀ ਤੁਸੀਂ ਜਿਹੜਾ ਇਸ ਟਾਈਮ ਯੂਜ਼ ਕਰ ਰਹੇ ਕਿਹੜਾ ਬੀਜ ਯੂਜ਼ ਕਰ ਰਹੇ ਆ ਦਾ ਕੰਦਾ ਜਰਾ ਇਹ ਸਰ ਹਰ ਜਿਹੜਾ ਵਧੀਆ ਵਾ ਜਿਹੜਾ ਵਧੀਆ ਮਰ ਗੁੜ ਪੈਂਦਾ 85 ਐ 18 ਵਧੀਆ ਜਿਹੜਾ ਕਸਟਮਰ ਵਧੀਆ ਮਰ ਚਾਹੁੰਦਾ ਚਾਹੁੰਦਾ ਉਹ ਔਰ ਇਹ ਸਰ ਜਿੱਦਾਂ ਮਤਲਬ ਮਤਲਬ ਕਿਨੇ ਇਹ ਪਰਚੇਸ ਕਰਨਾ ਹੋਵੇ ਤੇ ਮਤਲਬ ਕਿ ਕਿਸ ਰੋਡ ਦੇ ਉੱਤੇ ਮਤਲਬ ਆ ਕੇ ਕਸਟਮਰ ਇਹਨੂੰ ਪਰਚੇਸ ਇਹ ਡੇਰਾ ਬਾਬਾ ਨਾਨਕ ਰੋਡ ਆ ਹਾਂਜੀ ਠਾਕੁਰ ਰਤਨ ਸਿੰਘ ਸੀਮੈਂਟ ਸਟੋਰ ਹਾਂਜੀ ਉਹਨਾਂ ਤੋਂ ਆਣ ਕੇ ਵੀ ਪਰਚੇਅਰ ਕਰ ਸਕਦੇ ਠੀਕ ਹੈ ਹਾਂਜੀ ਇਹ ਤੋਂ ਗੱਦਰ ਆਪਣੇ ਡੇਰਾ ਬਾਬਾ ਨਾਲ ਜਿਹੜਾ ਇਧਰ ਗਰਦਾਸਪੁਰ ਵਾਲਾ ਕਸਟਮਰ ਨੇ ਹੋਣਾ ਉਹ ਕਿ ਕਿਹੜੇ ਰੋਡ ਤੋਂ ਉਹ ਵੀ ਇਸ ਡੇਰਾ ਬਾਬਾ ਨਾਨਕ ਰੋਡ ਹੀ ਆ ਇਹ ਲਿੰਕ ਰੋਡ ਹਾਂਜੀ ਹਾਂਜੀ ਲਿੰਕ ਰੋਡ ਠੀਕ ਹੈ ਕਲਾਂ ਨੌਰ ਸਾਡੇ 5 ਕਿਲੋ ਕਿਲੋ ਮੀਟਰਾਈਸ ਕਲਾਂ ਨੌਰ ਵੀ ਕਹਿ ਜਾਂਦੇ ਡੇਰਾ ਬਾਬਾ ਨਾਨਕ ਰੋਡ ਲੱਗਦਾ ਸਾਂ ਕਿਉਂਕਿ ਡੇਰਾ ਬਾਬਾ ਨਾਨਕ ਨਾਲੇ ਹਲਕਾ ਸਾਡੇ ਇਹ ਖੋਦ ਜਾਨੀ ਕਸਟਮਰ ਆ ਕੇ ਤੁਹਾਡੇ ਕੋਲ ਬੈਠ ਕੇ ਤੇ ਬਣਾ ਕੇ ਬੈਠ ਕੇ ਬਣਾ ਕੇ ਹਾਂਜੀ ਹਾਂਜੀ ਲੱਗੇ ਬੈਠ ਕੇ ਵੇਖੋ ਪੱਤਾ ਤੁਹਾਨੂੰ ਪਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਾ ਦੀਆਂ ਨੇ ਲੱਗੇ ਬੈਠ ਕੇ ਜਿਹੜੀ ਪੱਤ ਦਾ ਕਹਿਣਗੇ ਉਹ ਪੱਤ ਦਾ ਗੋੜ ਮੇਰੇ ਕਿੰਨੀਆਂ ਪੱਤਾਂ ਜੜੀਆਂ ਤੁਹਾਡੀ ਚਲਾ ਦਿੰਦੇ ਨੇ ਸੱਤ ਵੀ ਲੱਗ ਜਣੇ ਆ ਅੱਠ ਵੀ ਨੌ ਵੀ ਤੁਹਾਨੂੰ ਪਰਾ ਸਮੇਰੇ ਹਿਸਾਬ ਨਾਲ ਜੇ 10 ਵੀ ਹੋ ਜਾਂਦੀ ਹੈ ਬਸ ਇੱਕ ਬਤ ਨੂੰ ਜਿਹੜਾ ਕਿੰਨਾ ਟੰ ਲੱਗਦਾ ਮੁਰੇ ਸੇ ਇੱਕ ਘੰਟਾ ਲੱਗ ਜਾਂਦਾ ਪੂਰਾ ਹਾਂਜੀ ਠੀਕ ਇੱਕ ਘੰਟਾ ਪੂਰਾ ਲੱਗਦਾ ਸਰ ਸੋ ਇਹ ਸਾਨੂੰ ਸਾਡੇ ਨਾਲ ਇਸ ਜਿਹੜੇ ਪ੍ਰੋਜੈਕਟ ਦੇ ਮਾਲਕ ਜਿਨ੍ਹਾਂ ਨੇ ਗੱਲਬਾਤ ਕੀਤੀ ਸਾਰੀ ਜਾਣਕਾਰੀ ਜਿਹੜੀ ਹੈ ਸਾਨੂੰ